ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੋ ਵਿਚਾਰ ਕਰਾਂਗੇ ਉਹ ਹੈ ਕਿ ਬਹੁਤੇ ਭੈਣਾਂ ਭਰਾਵਾਂ ਨੂੰ back pain ਦੀ ਬਹੁਤ ਸਮੱਸਿਆ ਹੈ, ਲੱਕ ਦਾ ਦਰਦ। ਤੇ ਉਸ ਤੋਂ ਵੀ ਵੱਡੀ ਜੋ ਸਮੱਸਿਆ ਉਹ ਇਹ ਹੈ ਕਿ ਜੋ ਲੱਕ ਦਾ ਦਰਦ ਆ, ਉਹਦੇ ਵਿੱਚੋਂ ਦਰਦ ਹੋ ਕੇ ਥੱਲੇ ਪੈਰਾਂ ਵੱਲ ਨੂੰ ਜਾਂਦਾ। ਲੱਕ ਦਾ ਦਰਦ ਲੱਤ ਦੇ ਵਿੱਚ ਨੂੰ ਜਾਂਦਾ। ਲੱਕ ਦਾ ਦਰਦ ਇੰਨਾ ਨਹੀਂ ਹੁੰਦਾ ਜਿੰਨਾ ਲੱਤ ਦੇ ਵਿੱਚ ਸਾਨੂੰ ਮਹਿਸੂਸ ਹੁੰਦਾ। ਸੋ ਤੁਹਾਨੂੰ ਅੱਜ ਇੱਕ ਛੋਟੀ ਜਿਹੀ ਐਕਸਰਸਾਈਜ਼ ਦੱਸੂੰਗਾ, ਜਿਹਨੂੰ ਤੁਸੀਂ ਲਗਾਤਾਰ ਕਰ ਲਿਓ, ਤੁਹਾਡਾ ਜਿਹੜਾ ਲੱਕ ਦੇ ਵਿੱਚੋਂ ਲੱਤ ਨੂੰ ਪੈਰਾਂ ਵੱਲ ਨੂੰ ਦਰਦ ਜਾਂਦਾ ਆ, ਇੱਕ ਜਾਂ ਦੋ ਮਿੰਟਾਂ ਦੇ ਵਿੱਚ ਵਿੱਚ ਠੀਕ ਹੋ ਜਾਊ। ਇਹ ਨੁਸਖਾ ਸੰਗਤ ਜੀ ਅਜਮਾਇਆ ਹੋਇਆ ਆ, ਕਿਉਂਕਿ ਸਾਨੂੰ ਖੁਦ ਨੂੰ ਇਹ back pain ਦੀ ਜੋ ਪ੍ਰੋਬਲਮ ਆ ਇਹ ਹੈਗੀ ਸੀ। ਤੇ back pain ਦੀ ਸਮੱਸਿਆ ਹੁੰਦੀ ਕਿਉਂ ਆ? ਜਦੋਂ ਆਪਾਂ ਕੋਈ ਗਲਤ ਤਰੀਕੇ ਦੇ ਨਾਲ ਕੋਈ ਵੀ ਸਮਾਨ ਚੱਕਦੇ ਆ, ਕੋਈ ਵੀ ਆਪਣਾ ਕੰਮਕਾਰ ਕਰਦੇ ਆ, ਮਤਲਬ ਅਸੀਂ ਆਪਣੇ ਸਰੀਰ ਤੋਂ ਜਦੋਂ ਗਲਤ ਤਰੀਕੇ ਦੇ ਨਾਲ ਕੰਮ ਲੈ ਲੈਂਦੇ ਆ, ਉਦੋਂ ਸਾਨੂੰ ਲੱਕ ਦੀ ਸਮੱਸਿਆ ਹੁੰਦੀ ਆ। ਹੁਣ ਜਿਹੜੀ ਲੱਕ ਦੇ ਵਿੱਚ ਆਪਣੇ ਦਰਦ ਹੁੰਦਾ ਆ, back pain ਹੁੰਦੀ ਆ, ਇਹ ਆਪਣੇ ਨਸਾਂ ਨੂੰ ਘੋਟ ਆ ਜਾਂਦੀ ਆ। ਜਦੋਂ ਨਸਾਂ ਨੂੰ ਘੋਟ ਆਉਂਦੀ ਆ ਤੇ ਜਿਹੜੀਆਂ ਬਾਕੀ ਥੱਲੇ ਪੈਰਾਂ ਵੱਲ ਨੂੰ ਨਸਾਂ ਜਾਂਦੀਆਂ ਆ, ਉਹ ਦੱਬੀਆਂ ਜਾਂਦੀਆਂ। ਜਦੋਂ ਦੱਬ ਹੋ ਜਾਂਦੀਆਂ, ਬਲੱਡ ਸਰਕੂਲੇਸ਼ਨ, ਉਹ ਸਾਡਾ ਫਲੋ ਜਿਹੜਾ ਆ ਉਹ ਘਟ ਜਾਂਦਾ ਆ। ਜਦੋਂ ਘਟ ਜਾਂਦਾ, ਉਦੋਂ ਸਾਡੇ ਲੱਤਾਂ ਦੇ ਵਿੱਚ ਪੇਨ ਹੁੰਦੀ ਆ। ਖਾਸ ਕਰ ਇਹ ਖੱਬੀ ਜਿਹੜੀ ਲੱਤ ਆ ਆਪਣੀ, ਉਹਦੇ ਵਿੱਚ ਲੱਤ ਦੇ ਵਿੱਚ ਦਰਦ ਹੁੰਦਾ ਆ। ਸੋ ਤੁਹਾਨੂੰ ਛੋਟੀ ਜਿਹੀ ਐਕਸਰਸਾਈਜ਼ ਦੱਸਦਾ, ਤੁਸੀਂ ਇਹਨੂੰ ਲਗਾਤਾਰ ਕਰਿਓ, ਬਾਕੀ ਵਿਚਾਰ ਆਪਾਂ ਇਹ ਤੋਂ ਬਾਅਦ ਚ ਕਰਦੇ ਹਾਂ। ਆਪਾਂ ਕੀ ਕਰਨਾ ਕਿ ਸਿੱਧੇ ਇਸ ਤਰੀਕੇ ਲੇਟ ਜਾਣਾ, ਸਰਾਣਾ ਰੱਖਣ ਦੀ ਲੋੜ ਨਹੀਂ ਹੈਗੀ, ਮਰਜ਼ੀ ਆ ਜੇ ਰੱਖਣੀ ਚਾਹੁੰਦੇ ਆ ਤਾਂ ਰੱਖ ਸਕਦੇ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਪਹਿਲਾਂ ਆਪਣੀ ਖੱਬੀ ਲੱਤ ਨੂੰ ਚੱਕ ਕੇ ਛਾਤੀ ਦੇ ਨਾਲ ਇੱਥੇ ਟੱਚ ਕਰਨਾ। ਟੱਚ ਹੋਵੇ ਜਾਂ ਨਾ ਹੋਵੇ, ਪਰ ਜਿੰਨਾ ਆਪਾਂ ਲਿਜਾ ਸਕਦੇ ਹਾਂ ਓਨਾ ਲੈ ਕੇ ਜਾਣਾ। ਇਹ back pain ਤੋਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਐਕਸਰਸਾਈਜ਼ ਆ। ਇੱਥੇ ਆਪਾਂ ਤਿੰਨ ਸੈਕਿੰਡ ਤੋਂ ਪੰਜ ਸੈਕਿੰਡ ਤੱਕ ਇਹਨੂੰ ਰੱਖਣਾ ਆ। ਫਿਰ ਇਹਨੂੰ ਬੜੇ ਹੀ ਪਿਆਰ ਦੇ ਨਾਲ ਥੱਲੇ ਲੈ ਜਾਣਾ। ਉਸ ਤੋਂ ਬਾਅਦ ਦੂਸਰੀ ਲੱਤ। ਸੱਤ ਜਾਂ ਅੱਠ ਵਾਰੀ ਆਪਾਂ ਇਸ ਤਰੀਕੇ ਇਹ ਐਕਸਰਸਾਈਜ਼ ਕਰਨੀ ਆ, ਬੜੇ ਪਿਆਰ ਦੇ ਨਾਲ ਕਰਨੀ ਆ, ਕਾਹਲੀ ਨਹੀਂ ਕਰਨੀ। ਜਦੋਂ ਸੱਤ ਜਾਂ ਅੱਠ ਵਾਰੀ ਹੋ ਗਿਆ, ਉਸ ਤੋਂ ਬਾਅਦ ਆਪਾਂ ਦੋਵੇਂ ਲੱਤਾਂ ਨੂੰ ਚੁੱਕ ਕੇ ਛਾਤੀ ਦੇ ਨਾਲ ਟੱਚ ਕਰਨਾ। ਇਹ ਵੀ ਤੁਸੀਂ ਸੱਤ ਜਾਂ ਅੱਠ ਵਾਰੀ ਕਰ ਸਕਦੇ ਹੋ। ਦਿਨ ਦੇ ਵਿੱਚ ਆਪਾਂ ਦੋ ਵਾਰੀ ਇਹ ਐਕਸਰਸਾਈਜ਼ ਕਰ ਸਕਦੇ ਹਾਂ।
ਇਸ ਤਰੀਕੇ। ਸੰਗਤ ਜੀ, ਤੁਸੀਂ ਵੇਖਿਆ ਕਿ ਆਪਾਂ ਐਕਸਰਸਾਈਜ਼ ਕਿੱਦਾਂ ਕਰਨੀ ਆ। ਕੋਸ਼ਿਸ਼ ਕਰਨੀ ਆ ਕਿ ਖਾਣਾ ਖਾਣ ਤੋਂ ਪਹਿਲਾਂ ਇਹ ਐਕਸਰਸਾਈਜ਼ ਕੀਤੀ ਜਾਵੇ। ਰਾਤ ਨੂੰ ਸੌਣ ਸਮੇਂ ਤੁਸੀਂ ਇਹ ਐਕਸਰਸਾਈਜ਼ ਜ਼ਰੂਰ ਕਰੋ, ਕਿਉਂਕਿ ਸੌਣ ਸਮੇਂ ਰਾਤ ਨੂੰ ਸਾਡੇ ਲੱਕ ਦੇ ਵਿੱਚ ਤੇ ਲੱਤ ਦੇ ਵਿੱਚ ਜ਼ਿਆਦਾ ਦਰਦ ਹੁੰਦਾ, ਕਿਉਂਕਿ ਸਰੀਰ ਸਾਡਾ ਕੋਈ ਵਰਕਆਊਟ ਨਹੀਂ ਹੁੰਦਾ, ਬਿਲਕੁਲ ਢਿੱਲਾ ਪਿਆ ਹੁੰਦਾ ਤੇ ਜਿਹੜੀ ਨਸ ਦੱਬ ਹੁੰਦੀ ਆ ਉਹਦੇ ਵਿੱਚੋਂ ਜਿਹੜਾ ਫਲੋ ਆ ਉਹ ਘਟ ਜਾਂਦਾ ਤੇ ਪੇਨ ਜ਼ਿਆਦਾ ਹੁੰਦੀ ਆ। ਤੁਸੀਂ ਰਾਤ ਨੂੰ ਸੌਣ ਸਮੇਂ ਕਰੋ। ਸੱਤ ਜਾਂ ਅੱਠ ਵਾਰੀ ਤੁਸੀਂ ਖੱਬੀ ਸੱਜੀ ਲੱਤ ਤੋਂ ਕਰਨਾ, ਫਿਰ ਦੋਵੇਂ ਲੱਤਾਂ ਤੋਂ ਕਰਨਾ। ਦੇਖੋ ਸੰਗਤ ਜੀ, ਹੁੰਦਾ ਕੀ ਆ ਕਿ ਜਦੋਂ ਆਪਾਂ ਕਿਸੇ ਵਧੀਆ ਹੱਡੀਆਂ ਵਾਲੇ ਡਾਕਟਰਾਂ ਦੇ ਕੋਲ ਜਾਂਦੇ ਆ, ਉਹ ਆਪਣੀ ਐਮ ਆਰ ਆਈ ਕਰਾਉਂਦੇ ਆ, ਐਕਸ-ਰੇ ਕਰਵਾਉਂਦੇ ਆ, ਆਪਾਂ ਨੂੰ ਛੇ ਸੱਤ ਮਹੀਨੇ ਵਾਸਤੇ ਦਵਾਈਆਂ ਵੀ ਦਿੰਦੇ ਆ। ਉਸ ਤੋਂ ਬਾਅਦ ਉਹਨਾਂ ਨੇ ਇਹੀ ਐਕਸਰਸਾਈਜ਼ ਸਾਨੂੰ ਦੱਸਣੀ ਹੁੰਦੀ ਆ। ਸੋ ਜੇ ਤੁਹਾਨੂੰ ਥੋੜਾ ਬਹੁਤੇ ਦਰਦ ਹੈਗਾ ਆ ਜਾਂ ਕੱਲਾ ਲੱਕ ਦੇ ਵਿੱਚ ਦਰਦ ਆ, ਤੁਹਾਨੂੰ ਪੇਟ ਗੈਸ ਦੀ ਸਮੱਸਿਆ, ਤਾਂ ਵੀ ਤੁਸੀਂ ਇਹ ਐਕਸਰਸਾਈਜ਼ ਕਰ ਸਕਦੇ ਆ। ਦੋ ਟਾਈਮ ਆਪਾਂ ਐਕਸਰਸਾਈਜ਼ ਇਹ ਕਰਨੀ ਹੈ। ਇਹ ਜਦੋਂ ਤੁਸੀਂ ਐਕਸਰਸਾਈਜ਼ ਕਰੋਗੇ, ਤੁਹਾਡਾ ਜਿਹੜਾ ਲੱਤ ਦਾ ਤੇ ਲੱਕ ਦਾ ਦਰਦ ਆ ਉਸੇ ਸਮੇਂ ਹਟ ਜਾਣਾ। ਪਰ ਇਹਨੂੰ ਪਹਿਲਾਂ ਦੋ ਜਾਂ ਤਿੰਨ ਦਿਨ ਲਗਾਤਾਰ ਕਰਿਓ, ਕਿਉਂਕਿ ਨਾੜਾਂ ਨੂੰ ਐਕਟਿਵ ਹੋਣ ਵਾਸਤੇ ਪਹਿਲਾਂ ਜਿਹੜੀ ਪ੍ਰੈਕਟਿਸ ਆਪਾਂ ਕਰਨੀ ਆ, ਐਕਸਰਸਾਈਜ਼ ਕਰਨੀ ਆ, ਉਹਨੂੰ ਸਮੇਂ ਲੱਗ ਜਾਂਦਾ। ਸੋ ਇਹਨੂੰ ਤੁਸੀਂ ਲਗਾਤਾਰ ਕਰਦੇ ਰਹੋ, ਤੁਹਾਨੂੰ ਬਹੁਤ ਫਾਇਦਾ ਹੋਵੇਗਾ।